ਲਾਥੇ ਦੇ ਵਿਧਾਇਕ ਸੁਖਪਾਲ ਸਿੰਘ ਘੇਰਾ ਨਾਬਾ ਦੇ ਨਵੀਂ ਜਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਹਨ ਉਹਨਾਂ ਨੂੰ ਮਿਲਣ ਲਈ ਕਾਂਗਰਸ ਨੇਤਾ ਨਾਬਾ ਜੇਲ੍ਹ 'ਚ ਪਹੁੰਚੇ ਅੱਜ ਤੁਸੀਂ ਲੜਪੇ ਯਾਰ ਆਪੀ ਇਹ ਜੋ ਆਮ ਆਦਮੀ ਪਾਰਟੀ ਹੈ ਬਹੁਤ ਹੀ ਵਿਂਡਿਕਟਿਵ ਰਾਜਨੀਤੀ ਕੀ ਤਰਫ ਆਪਣਾ ਕੰਮ ਕਰ ਰਹੀ ਹੈ सुखपाल खेरा जी कांग्रेस के एक सीनियर लीडर हैं और जिस तरीके का धक्का उनके साथ हुआ मतलब बेल होने के बाद उसी दिन सुबह सुबह एक नई एफआईआर दायर करके दोबारा से उनको जेल में डालना मैं समझता हूं कि बहुत ही हमारे लोकतंत्र के लिए बहुत गलत बात है हम आज मिले सी और तकड़े ने आपा उन्ही कही है कि वे तकड़े रहो साडी पार्टी की तरफ से मैंने उनको मैसेज दिया है कि आप तकड़े रहो हम जो सच की लड़ाई है उसको हमेशा लड़ते सरकार रहे सरकार की मंशा क्या है इसके पीछे या? कैसे निश्चित आप देख रहे हैं ना मैं क्या विंडिक्टिव राजनीति बिल्कुल सामने आ रही है छोटे से छोटे नेता और बड़े से बड़े नेता को आज जिस तरीके से प्रताड़ित किया जा रहा है ਕਾਮੂਚੇ ਬਰਤਣਾ ਕਰਦੇ। ਯਾਦ ਸੋ ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਹੈ। ਗੈਂਗਸਰਵਾਰ ਗੈਂਗਸਰਵਾਰ ਨਾਲ ਜੋੜੇ ਜਾ ਰਹੇ ਜਿਸ ਤਰ੍ਹਾਂ ਸਤਪਾਲ ਕਹਿ ਰਹੇ ਹਨ ਦੁਬਾਰਾ ਕਹਿ ਰਹੇ ਨੇ। ਇਹ ਵੀ ਸਾਹਮਣੇ ਆ ਜਾਏਗਾ। ਔਰ ਮੈਂ ਸਮਝਦਾ ਹੂੰ ਇਹ ਉਸੇ ਦਾ ਇੱਕ ਰਿਆਹੀ ਹੋਏਗਾ ਜਿਸਤਪਾਲ ਕਹਿ ਰਹੇ ਦੀ ਅਰੈਸਟ ਨੂੰ ਲੈ ਕੇ ਉਸ ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੱਲੇ ਵੀ ਚੁੱਕੇ ਗਏ ਨੇ ਕਿ ਇਹ ਅਲਾਈਐਂਸ ਦਾ ਪ੍ਰੈਸ਼ਰ ਹੈ ਕੋਈ। ਜਿਹੜਾ ਗਰਾਊਂਡ ਲੈਵਲ ਤੇ ਗਰਾਊਂਡ ਲੈਵਲ ਤੇ ਤੁਸੀਂ ਮਦਦ ਨਹੀਂ ਕਰਦੀ ਜਿਵੇਂ ਉਹਨਾਂ ਨੇ ਵੀ ਕਿਹਾ ਕਿ ਨਹੀਂ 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 ਨਹੀਂ

ਪਾਰਟੀ ਤੇ ਡਿਸਪੀਸਪਲਨ ਨੂੰ ਲੈ ਕੇ ਇੰਚਾਰਜ ਸਾਹਿਬ ਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ ਕੱਲ ਦੀ ਪ੍ਰੈਸ ਕਾਨਫਰੰਸ ਕਰ ਲਈਆਂ ਉਹਨੂੰ ਪਹਿਲਾਂ ਵੀ ਕਰ ਲਈਆਂ ਔਰ ਜਿਹੜੀਆਂ ਕੋਈ ਪਾਰਟੀ ਦੇ ਕੁਝ ਇੰਟਰਨਲ ਮੈਟਰ ਹੈਗੇ ਆ ਉਹਨੂੰ ਬਾਜ਼ਾਰਾਂ ਦੇ ਵਿੱਚ ਇਦਾਂ ਖਿਲਾਰਿਆ ਥੋੜਾ ਜਾਂਦਾ ਹੁੰਦਾ ਹੈ ਜਿਹੜਾ ਜਥੇਬੰਦਕ ਢਾਂਚੇ ਦੇ ਵਿੱਚ ਕੰਮ ਕਰਨ ਵਾਲਾ ਜਥੇਬੰਦਕ ਵਿਅਕਤੀ ਹੈ ਉਹ ਹਮੇਸ਼ਾ ਘਰ ਦੀ ਗੱਲ ਅੰਦਰ ਰੱਖਦਾ ਹੈ ਔਰ ਜਿਹੜੀ ਗੱਲ ਕਿਸੇ ਵਿਰੋਧੀ ਦੀ ਉਹ ਬਾਹਰ ਕਰਦਾ ਹੈ ਸੋ ਤੁਸੀਂ ਵੀ ਸੋ ਇਸ ਕਰਕੇ ਸਿੱਧੂ ਸਾਹਬ ਨਾਲ ਜਿਹੜੀ ਵੀ ਕੋਈ ਗੱਲ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਹੈ ਉਹ ਜਥੇਬੰਦਕ ਢਾਂਚੇ ਦੀ ਗੱਲ ਹੈ ਔਰ ਜਥੇਬੰਦਕ ਢਾਂਚੇ ਦੇ ਮੁਤਾਬਕ ਸਾਰੀ ਪਾਰਟੀ ਉਹਦੇ ਉੱਤੇ ਕੰਮ ਕਰ ਰਹੀ ਹੈ ਲੈयंस ਨੂੰ ਕਿਸ ਤਰ੍ਹਾਂ ਦੇਖਦੇ ਹੋ ਕੀ ਲੱਗਦਾ ਲੈयंस ਦੇ ਬਾਰੇ ਦੇ ਵਿੱਚ ਪੰਜਾਬ ਦੇ ਸਾਰੇ ਦੇ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਥੱਲੇ ਤੋਂ ਲੈ ਕੇ ਉੱਪਰ ਤੱਕ ਦੇ ਵਰਕਰਾਂ ਨੇ ਅਲਾਈਅੰਸ ਨੂੰ ਲੈ ਕੇ ਹਾਂ ਥੱਲੇ ਚੱਕਿਆ ਅਲਾਈਅੰਸ ਨੂੰ ਲੈ ਕੇ ਪਾਰਟੀ ਨੂੰ ਆਪਣੀਆਂ ਭਾਵਨਾਵਾਂ ਦੱਸ ਦਿੱਤੀਆਂ ਨੇ ਔਰ ਖਾਸ ਤੌਰ ਤੇ ਹਰ ਵਰਕਰ ਥੱਲੇ ਤੋਂ ਲੈ ਕੇ ਲੀਡਰ ਤੱਕ ਉਸ ਗੱਲ ਦੇ ਖਿਲਾਫ ਹੈ ਕਿ ਜੋ ਪਾਰਟੀ ਦੇ ਲੀਡਰਾਂ ਦੇ ਨਾਲ ਔਰ ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਮੁਹਿੰਮ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉਹਨਾਂ ਨੇ ਬਣਾਈ ਹੈ ਉਹਦੇ ਮੁਤਾਬਕ ਥੱਲੇ ਵਰਕਰ ਨਾਲ ਇਕੱਠੇ ਹੋ ਕੇ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ ਜੇ ਪ੍ਰੈਸ਼ਰ ਆ ਗਿਆ ਜੀ ਫੇਰ ਫਿਰ ਤਾਂ ਉਹ ਜੁੜਨਾ ਪਏਗਾ ਦੇਖੋ ਮੇਰੀ ਇੱਕ ਗੱਲ ਸੁਣੋ ਪਾਰਟੀ ਦੇ ਆ ਹਾਈ ਕਮਾਂਡ ਦੇ ਸਾਰੇ ਫੈਸਲੇ ਜਿਹੜੇ ਹੈਗੇ ਨੇ ਉਹਨਾਂ ਫੈਸਲਿਆਂ ਨੂੰ ਹਰ ਵਰਕਰ ਜਿਹੜਾ ਆ ਉਹ ਮੰਨਦਾ ਆ ਸੋ ਇਸੇ ਕਰਕੇ ਜਿਹੜੇ ਪਾਰਟੀ ਦੀਆਂ ਜਿਹੜੇ ਵਰਕਰ ਦੀਆਂ ਭਾਵਨਾਵਾਂ ਨੇ ਪਾਰਟੀ ਕੋਲ ਹੈ ਪਾਰਟੀ ਦੀਆਂ ਭਾਵਨਾਵਾਂ ਵਰਕਰ ਕੋਲ ਆਉਣਗੀਆਂ ਕੀ ਲੱਗਦਾ ਜਦੋਂ ਭਾਰਤ ਕੋਸ਼ਨਾਸ਼ੂ ਜਦੋਂ ਕੀਤੇ ਆ ਅੰਦਰ ਉਦੋਂ ਜ਼ਿਲ੍ਹਾ ਪੱਧਰ ਤੇ ਧਰਨੇ ਲੱਗੇ ਨੇ ਜਦੋਂ ਸੰਘਪਾਲ ਕਹਿ ਰਿਹਾ ਉਹ ਸਾਰੇ ਸਾਰੀਆਂ ਚੀਜ਼ਾਂ ਹੋਈਆਂ ਆ ਅੱਗੇ ਵੀ ਹੋਣੀਆਂ ਆ ਅਸਲ ਚ ਕੀ ਹੈਗਾ ਆ ਆਪਾਂ ਕਦੀ ਵੀ ਕਿਸੇ ਚੀਜ਼ ਨੂੰ ਕੰਪੈਰੀਜਨ ਦੇ ਨਾਲ ਜਿਹੜਾ ਹੈਗਾ ਆ ਉਹ ਜਦੋਂ ਤਕਰੀ ਤੇ ਤੋਲ ਕੇ ਮਿਰਾਗੇ ਤਾਂ ਉਹਦੀ ਗੱਲ ਕੁਝ ਹੋਰ ਹੁੰਦੀ ਹੈ ਪਾਰਟੀ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਨਾਲ ਖੜੀ ਅੱਜ ਤੁਸੀਂ ਆਪ ਹੀ ਦੇਖਿਆ ਸੀਐਲਪੀ ਦੇ ਲੀਡਰ ਪ੍ਰਧਾਨ ਇਨਚਾਰਜ ਜੀ ਅੱਜ ਉਹਨਾਂ ਨੂੰ ਮਿਲ ਕੇ ਆ ਕੇ ਕੋਈ ਰਣਨੀਤੀ ਤਿਆਰ ਕਰ ਰਹੇ ਨੇ ਤਾਂ ਇਹਦਾ ਮਤਲਬ ਪਾਰਟੀ ਸਰਦਾਰ ਸੁਖਪਾਲ ਸਿੰਘ ਖੈਰਾ ਦੇ ਨਾਲ ਡਟ ਕੇ ਖੜੀ ਹੈ। ਕੱਲੀ ਜੇ ਜੇ ਕੱਲੀ ਕਾਂਗਰਸ ਲੜਦੇ ਆ ਕੀ ਲੱਗਦਾ ਕਾਂਗਰਸ ਕਿੰਨੇ ਛਿੱਟਾ ਦੇਖੋ ਕਾਂਗਰਸ ਆਪਣੇ ਤੌਰ ਤੇ ਇਸ ਵੇਲੇ ਮੈਂ ਉਹ ਲੀਡਰ ਐ ਜਿਹੜਾ ਬਹੁਤ ਵੱਡੇ ਵੱਡੇ ਫੜਾ ਨਹੀਂ ਮਾਰਦਾ ਹੁੰਦਾ ਸੱਚਾਈ ਤੇ ਠੋਕ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ ਸੋ ਇਸ ਕਰਕੇ ਪਾਰਟੀ ਸਾਰੇ ਹੀ ਦਲਾਂ ਤੋਂ ਵੱਡੀ ਜਿੱਤ ਪ੍ਰਾਪਤ ਕਰੂਗੀ ਕਿੰਨੀਆਂ ਸ਼ੀਟਾਂ ਮੰਨਦੇ ਹੋ ਫੇਰ ਵੀ ਮੇਰੀ ਗੱਲ ਸੁਣੋ ਨਾਂ ਤੇ ਮੈਂ ਲੀਡਰਾਂ ਵਾਂਗ ਕੋਈ ਜੋਤਸ਼ੀ ਐ ਤੇ ਨਾ ਹੀ ਮੈਂ ਕਦੀ ਝੂਠ ਬੋਲਿਆ ਤੇ ਜਿਹੜੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ ਉਹਦੇ ਵਾਸਤੇ ਮੇਰੇ ਕੋਲੇ ਅਜੇ ਤੱਕ ਕੋਈ ਮਿੰਤੀ ਗਿੰਤੀ ਹੈਗੀ ਨਹੀਂ ਪਰ ਸਾਰੇ ਦਲਾਂ ਨਾਲੋਂ ਵੱਧ ਸੀਟਾਂ ਕਾਂਗਰਸ ਕੋਲ ਹਨ ਜੀਪੀ ਦਾ ਤਾਂ ਵੀਖਦੇ ਮੈਂ ਸਿੱਧਾ ਅਟੈਕ ਕਰ ਰਹੇ ਨੇ ਰਾਜਾ ਵੜਿੰਗ ਤੇ ਕਿ ਉਹ ਪੈਰੀ ਪੈ ਕੇ ਆਏ ਨੇ ਮਾਫੀ ਮੈਂ ਇੱਕ ਤੁਹਾਨੂੰ ਗੱਲ ਦੱਸਾਂ ਤੁਸੀਂ ਸਾਡੇ ਮੂੰਹ 'ਚ ਭਾਜੀ ਗੱਲਾਂ ਪਾਉਣ ਦੀ ਕੋਸ਼ਿਸ਼ ਨਾ ਕਰੋ ਕੌਣ ਕੀ ਕਹਿ ਰਿਹਾ ਠੀਕ ਹੈ ਉਹ ਤੇ ਸੁਖਵੀਰ ਬਾਦਲ ਨੂੰ ਵੀ ਕਹਿ ਰਿਹਾ ਹੈਗਾ ਵੀ ਲੰਮਾ ਪੈ ਕੇ ਆ ਗਿਆ ਉਹ ਤੇ ਹੋਰਾਂ ਨੂੰ ਵੀ ਕਹਿ ਰਿਹਾ ਉਹਨੂੰ ਪੁੱਛੋ ਤੇ ਸਹੀ ਕਹਿ ਕੰਨੂ ਰਿਹਾ ਬੀਜੇਪੀ ਦਾ ਭੁਖਾ ਐਵੇਂ ਤੁਸੀਂ ਆਪਣੇ ਕੋਲ ਬਣਾਈ ਜਾਂਦੇ ਹੋ ਕੀ ਹੋਊਗਾ ਜਿਵੇਂ ਸਿੱਧੂ ਐਂਡ ਜਿਹੜਾ ਇੱਕ ਗੱਲ ਦੱਸੋ ਜਦੋਂ ਦੀ ਦੁਨੀਆ ਬਣੀ ਆ ਘਰ ਚ ਭਾਂਡੇ ਖੜਕ ਕੇ ਤੇ ਆਏ ਨੇ ਤੁਹਾਡੇ ਘਰ ਵੀ ਖੜਕਣ ਡਏ ਆ ਠੀਕ ਹੈ ਜੀ ਜੇ ਮੈਂ ਤੁਹਾਨੂੰ ਕਹਾਂ ਤੁਹਾਡੇ ਘਰ ਦੇ ਆ ਕਹਿੰਦੇ ਨੇ ਤੇ ਤੁਸੀਂ ਮਰਦਾ ਜਵਾਬ ਨਹੀਂ ਦੇ ਸਕਣਾ ਬੀਜੇਪੀ ਦਾ ਭੁਖਾ ਜਿਵੇਂ ਦੇਖਦੇ ਹਾਂ ਕਿਵੇਂ ਦੇਖਦੇ ਹੋ ਜਾਖੜ ਜਾਂ ਬੀਜੇਪੀ ਦਾ ਕੋਈ ਭੁਖਾ ਨਹੀਂ ਪੰਜਾਬ ਦੇ ਵਿੱਚ ਹਾਂਜੀ ਔਰ ਬੀਜੇਪੀ ਨੂੰ ਜਿੱਡੀ ਭੈੜੀ ਮਾਰ ਇਸ ਲੋਕ ਸਭਾ ਚ ਪੈਣੀ ਆ ਕਦੀ ਬੀਜੇਪੀ ਨਹੀਂ ਖਾਦੀ ਨਹੀਂ ਹੋਣੀ